ਇਹ ਤੇ ਬੱਚਾ ਵਾ, ਤੈਨੂੰ ਕੋਈ ਵੀ ਆ ਗੁਟਕਾ ਸਾਹਿਬ ਤੁਸੀਂ ਦੇ ਦਿੰਦੇ ਜੇ ਗੁਟਕਾ।
ਮੇਰੀ ਬੇਨਤੀ ਸੁਣੋ।
ਬੇਨਤੀ ਤੈਨੂੰ ਮੈਂ ਕਰਾਉਣਾ, ਤੈਨੂੰ ਬੇਨਤੀ, ਚਿੰਤਾ ਕਾਹਤੋਂ ਕਰਦਾ ਤੂੰ? ਤੁਸੀਂ ਦੁਕਾਨਦਾਰੀਆਂ ਬਣਾਈਆਂ, ਧੰਦਾ ਬਣਾਇਆ ਬਾਣੀ ਦਾ, ਤੁਹਾਨੂੰ ਸ਼ਰਮ ਨਹੀਂ ਤੁਹਾਨੂੰ?
ਇਹਨੇ ਕਿਹਾ
ਇਹਨੂੰ ਦੱਸ ਪਹਿਲਾਂ ਮੈਨੂੰ, ਇਹਨੂੰ ਕਿਵੇਂ ਦੇ ਦਿੱਤਾ ਗੁਟਕਾ ਸਾਹਿਬ? ਕੌਣ ਹੈ ਇਹ?
ਇਹਨੇ ਮੈਨੂੰ ਕਿਹਾ ਕਿ ਮੇਰੇ ਘਰਦਿਆਂ ਨੇ।
ਕਿੱਥੇ ਹੈ ਘਰ ਦੇ? ਨਾਲ ਵੇਖੇ ਤੂੰ? ਤੂੰ ਪੁੱਛਿਆ ਘਰ ਦੇ ਕਿੱਥੇ ਆ? ਫੇਰ ਤੂੰ ਕਿਉਂ ਗੁਟਕਾ ਸਾਹਿਬ ਦੇ ਦਿੱਤਾ ਉਹਨੂੰ ਏਦਾਂ? ਇਹ ਜਾ ਕੇ ਉੱਥੇ ਅੰਗ ਪਾੜ ਕੇ ਸੁੱਟ ਦੇ ਮਾਰੇ, ਕੌਣ ਜ਼ਿੰਮੇਵਾਰ ਆ? ਤੁਹਾਡੇ ਕੋਲ ਖੋਲਿਆ, ਇੱਧਰ ਰੱਖ ਇਹਨੂੰ, ਸਾਡੇ ਨੂੰ, ਇੱਧਰ ਰੱਖ, ਇੱਧਰ ਰੱਖ ਇਹਨੂੰ। ਤੇਰੇ ਕੋਲ ਅਥਾਰਟੀ ਕੀ ਤੇਰੇ ਕੋਲ? ਗੁਟਕਾ ਸਾਹਿਬ ਤੇਰੇ ਕੋਲ ਅਥਾਰਟੀ, ਪੋਥੀਆਂ ਵਿੱਚ ਤੇਰੇ ਕੋਲ ਅਥਾਰਟੀ ਕੀ ਤੇਰੇ ਕੋਲ? ਆ ਵੇਖੋ ਜੀ ਸੰਗਤ ਜੀ, ਨਿਤਨੇਮ ਦਾ ਗੁਟਕਾ ਸਾਹਿਬ ਆ। ਆ ਬੱਚਾ ਇਹਦੇ ਕੋਲ, ਅਸੀਂ ਤਾਂ ਸਾਨੂੰ ਰਾਹ ਖਲੋਤਾ ਤੇ ਜਾਣ ਡਿਆ ਸੀ, ਉੱਥੇ ਮਿਲਿਆ ਤੇ ਮੈਨੂੰ ਤਾਂ ਸ਼ੱਕ ਹੋਇਆ ਵੈਸੇ ਹੀ। ਮੈਂ ਪੁੱਛਿਆ ਇਹਨੂੰ, ਮੈਂ ਆਹ ਕੀ ਲੈ ਕੇ ਆਇਆ ਇਹਦਾ ਗੁਟਕਾ? ਮੈਂ ਕਿੱਥੋਂ ਲੈ ਕੇ ਆਇਆ? ਕਹਿੰਦਾ ਦੁਕਾਨ ਤੋਂ ਲੈ ਕੇ ਆਇਆ। ਇੱਕ ਮੋਨਾ ਘੋਨਾ ਬੱਚਾ ਵਾ, ਪਤਾ ਨਹੀਂ ਉਹ ਕਿੱਥੋਂ ਆਇਆ, ਕਿਹਨੇ ਭੇਜਿਆ, ਕਿਸੇ ਨੇ ਪੈਸੇ ਦੇ ਕੇ ਭੇਜਤਾ ਹੋਵੇ ਮੰਨ ਲਾ ਸ਼ਰਾਰਤ ਨਾਲ ਵੀ ਜਾ ਉੱਥੋਂ ਗੁਟਕਾ ਲੈ ਕੇ ਆ, ਉੱਥੇ ਅੰਗ ਪਾੜ ਕੇ ਸੁੱਟ ਦਿਓ।
ਨਾਬਾਲਗ ਲੜਕੇ ਨੂੰ ਨੰਗੇ ਸਿਰ ਦੁਕਾਨਦਾਰ ਨੇ ਵੇਚ ਦਿੱਤਾ ਗੁਟਕਾ ਸਾਹਿਬ। ਪਤਾ ਲੱਗਣ ਤੇ ਮੌਕੇ ਤੇ ਪਹੁੰਚ ਗਏ ਨਿਹੰਗ ਸਿੰਘ, ਦੁਕਾਨਦਾਰ ਦੀ ਲਗਾਈ ਝਾੜ। ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਅੰਮ੍ਰਿਤਸਰ ਦੀਆਂ ਨੇ, ਦਰਬਾਰ ਸਾਹਿਬ ਦੇ ਕੋਲ ਮਾਰਕੀਟ ਦੀ ਵੀਡੀਓ ਹੈ, ਜਿਸ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਦੁਕਾਨਦਾਰ ਨੇ ਇੱਕ ਨੌਜਵਾਨ ਨੂੰ, ਜੋ ਕਿ ਨਾਬਾਲਗ ਹੈ, ਸਿਰ ਵੀ ਨਹੀਂ ਢੱਕਿਆ ਹੋਇਆ ਉਸ ਦਾ, ਗੁਟਕਾ ਸਾਹਿਬ ਵੇਚਿਆ ਹੈ। ਤਾਂ ਜਿਸ ਤੋਂ ਬਾਅਦ ਮੌਕੇ ਤੇ ਨਿਹੰਗ ਸਿੰਘ ਪਹੁੰਚ ਗਏ, ਜਿਨ੍ਹਾਂ ਨੇ ਦੁਕਾਨਦਾਰ ਦੀ ਝਾੜ ਵੀ ਲਗਾਈ ਹੈ, ਚੰਗੀ ਕਲਾਸ ਵੀ ਲਗਾਈ ਹੈ। ਕਿਹਾ ਕਿ ਤੂੰ ਕਿਉਂ ਵੇਚਿਆ ਇਸ ਨੂੰ ਗੁਟਕਾ ਸਾਹਿਬ, ਕਿਉਂਕਿ ਇਹ ਛੋਟਾ ਬੱਚਾ ਹੈ, ਜੇਕਰ ਇਹ ਬੇਅਦਬੀ ਕਰ ਦਿੰਦਾ, ਇੱਥੋਂ ਲੈ ਕੇ ਜਾ ਕੇ ਅੰਗ ਪਾੜ ਦਿੰਦਾ ਗੁਟਕਾ ਸਾਹਿਬ ਦੇ, ਤਾਂ ਇਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਗੁੱਸੇ ਵਿੱਚ ਆ ਕੇ ਨਿਹੰਗ ਸਿੰਘਾਂ ਨੇ ਦੁਕਾਨਦਾਰ ਦੀ ਚੰਗੀ ਕਲਾਸ ਲਗਾਈ ਹੈ। ਕਿਹਾ ਕਿ ਇਸ ਦੇ ਮਾਂ-ਬਾਪ ਤੋਂ ਬਿਨਾਂ ਤੂੰ ਗੁਟਕਾ ਸਾਹਿਬ ਇਸ ਨੂੰ ਕਿਵੇਂ ਵੇਚਿਆ, ਤੇਰੇ ਕੋਲ ਅਥਾਰਟੀ ਕੀ ਹੈ?
ਕਿਹਨੂੰ ਦਿੱਤਾ ਗੁਟਕਾ ਸਾਹਿਬ, ਕਿਹਨੂੰ ਦਿੱਤਾ ਤੂੰ?
ਕਿਹਨੂੰ ਦਿੱਤਾ ਤੂੰ?
ਤੂੰ ਦੱਸ ਕਿਹਨੂੰ ਦਿੱਤਾ?
ਘਰ ਦੇ ਨਾਲ ਹੈਗੇ khalsa।
ਹੈਂ?
ਕਹਿੰਦੇ ਘਰ ਦੇ ਨਾਲ ਹੈਗੇ।
ਕਿਹਦੇ ਘਰ ਦੇ ਨਾਲ ਆ? ਤੂੰ ਗੁਟਕਾ ਲੈਣ ਆਇਆ, ਤੇਰੇ ਨਾਲ ਕੌਣ ਆਇਆ ਸੀ? ਕੀ ਕਿਹਾ ਤੈਨੂੰ ਆ ਕੇ?
ਹਾਂ, ਬਾਬਾ ਜੀ।
ਮੈਂ ਪੁੱਛਿਆ ਤੈਨੂੰ ਕਿਹਨੇ ਲੈਣਾ, ਕਿਹਨੇ ਲੈਣਾ ਗੁਟਕਾ?
ਤੇ ਤੂੰ ਕੀ ਕਿਹਾ ਇਹਨੂੰ?
ਮੈਂ ਕਿਹਾ ਬਾਬਾ ਜੀ ਚਾਹੀਦਾ।
ਚਾਹੀਦਾ ਵਾ। ਏਦਾਂ ਦੇ ਦਿੱਤਾ ਗੁਟਕਾ ਨੇ ਤੈਨੂੰ? ਦੱਸ, ਇਹ ਗੁਟਕਾ ਦੇ ਦਿੱਤਾ ਈ ਇਹਨੂੰ। ਇਹ ਨਸ਼ਾ ਕਰਦਾ ਵਾ, ਉੱਥੇ ਜਾ ਕੇ ਅੰਗ ਪਾੜ ਦੇ ਗੁਟਕਾ ਸਾਹਿਬ ਦੇ ਫੇਰ।
ਇਹ ਤਾਂ ਚੱਲ ਜੇ ਬੱਚਾ ਵਾ।
ਇਹ ਤੇ ਬੱਚਾ ਵਾ, ਤੈਨੂੰ ਕੋਈ ਵੀ ਆ ਗੁਟਕਾ ਸਾਹਿਬ ਤੁਸੀਂ ਦੇ ਦਿੰਦੇ ਜੇ ਗੁਟਕਾ।
ਮੇਰੀ ਬੇਨਤੀ ਸੁਣੋ।
ਬੇਨਤੀ ਤੈਨੂੰ ਮੈਂ ਕਰਾਉਣਾ, ਤੈਨੂੰ ਬੇਨਤੀ, ਚਿੰਤਾ ਕਾਹਤੋਂ ਕਰਦਾ ਤੂੰ? ਤੁਸੀਂ ਦੁਕਾਨਦਾਰੀਆਂ ਬਣਾਈਆਂ, ਧੰਦਾ ਬਣਾਇਆ ਬਾਣੀ ਦਾ, ਤੁਹਾਨੂੰ ਸ਼ਰਮ ਨਹੀਂ ਤੁਹਾਨੂੰ?
ਇਹਨੇ ਕਿਹਾ
ਇਹਨੂੰ ਦੱਸ ਪਹਿਲਾਂ ਮੈਨੂੰ, ਇਹਨੂੰ ਕਿਵੇਂ ਦੇ ਦਿੱਤਾ ਗੁਟਕਾ ਸਾਹਿਬ? ਕੌਣ ਹੈ ਇਹ?
ਇਹਨੇ ਮੈਨੂੰ ਕਿਹਾ ਕਿ ਮੇਰੇ ਘਰਦਿਆਂ ਨੇ।
ਕਿੱਥੇ ਹੈ ਘਰ ਦੇ? ਨਾਲ ਵੇਖੇ ਤੂੰ? ਤੂੰ ਪੁੱਛਿਆ ਘਰ ਦੇ ਕਿੱਥੇ ਆ? ਫੇਰ ਤੂੰ ਕਿਉਂ ਗੁਟਕਾ ਸਾਹਿਬ ਦੇ ਦਿੱਤਾ ਉਹਨੂੰ ਏਦਾਂ? ਇਹ ਜਾ ਕੇ ਉੱਥੇ ਅੰਗ ਪਾੜ ਕੇ ਸੁੱਟ ਦੇ ਮਾਰੇ, ਕੌਣ ਜ਼ਿੰਮੇਵਾਰ ਆ? ਤੁਹਾਡੇ ਕੋਲ ਖੋਲਿਆ, ਇੱਧਰ ਰੱਖ ਇਹਨੂੰ, ਸਾਡੇ ਨੂੰ, ਇੱਧਰ ਰੱਖ, ਇੱਧਰ ਰੱਖ ਇਹਨੂੰ। ਤੇਰੇ ਕੋਲ ਅਥਾਰਟੀ ਕੀ ਤੇਰੇ ਕੋਲ? ਗੁਟਕਾ ਸਾਹਿਬ ਤੇਰੇ ਕੋਲ ਅਥਾਰਟੀ, ਪੋਥੀਆਂ ਵਿੱਚ ਤੇਰੇ ਕੋਲ ਅਥਾਰਟੀ ਕੀ ਤੇਰੇ ਕੋਲ? ਆ ਵੇਖੋ ਜੀ ਸੰਗਤ ਜੀ, ਨਿਤਨੇਮ ਦਾ ਗੁਟਕਾ ਸਾਹਿਬ ਆ। ਆ ਬੱਚਾ ਇਹਦੇ ਕੋਲ, ਅਸੀਂ ਤਾਂ ਸਾਨੂੰ ਰਾਹ ਖਲੋਤਾ ਤੇ ਜਾਣ ਡਿਆ ਸੀ, ਉੱਥੇ ਮਿਲਿਆ ਤੇ ਮੈਨੂੰ ਤਾਂ ਸ਼ੱਕ ਹੋਇਆ ਵੈਸੇ ਹੀ। ਮੈਂ ਪੁੱਛਿਆ ਇਹਨੂੰ, ਮੈਂ ਆਹ ਕੀ ਲੈ ਕੇ ਆਇਆ ਇਹਦਾ ਗੁਟਕਾ? ਮੈਂ ਕਿੱਥੋਂ ਲੈ ਕੇ ਆਇਆ? ਕਹਿੰਦਾ ਦੁਕਾਨ ਤੋਂ ਲੈ ਕੇ ਆਇਆ। ਜਦੋਂ ਕੋਲ ਪੋਥੀ ਲੈਣ ਆਇਆ, ਤੂੰ ਇਹਨੂੰ ਪੁੱਛਿਆ ਤੇਰਾ ਪਰਿਵਾਰ ਹੈਗਾ ਨਾਲ, ਕੋਈ ਵੱਡਾ ਹੈਗਾ?
ਪੁੱਛਿਆ।
ਮੋਨੇ ਸਿਰ ਪੁੱਛਿਆ, ਕੀ ਕਿਹਾ ਤੈਨੂੰ ਉਹਨੇ?
ਕਹਿੰਦਾ ਮੇਰੇ ਨਾਲ ਹੈਗਾ।
ਕਿੱਥੇ ਹੈ ਘਰ ਦੇ? ਤੂੰ ਬੁਲਾਏ?
ਮੈਂ ਥੋੜ੍ਹੇ ਬੁਲਾਏ ਮੈਨੂੰ।
ਕਿਉਂ ਨਹੀਂ ਬੁਲਾਏ ਤੂੰ?
ਫੇਰ ਜੇ ਮੰਨ ਲਓ ਜੇ ਇਹਦੀ ਜਗ੍ਹਾ ਕੋਈ ਨਸ਼ੇੜੀ ਹੁੰਦਾ, ਉਹ ਇੱਥੇ ਜਾ ਕੇ ਬੇਅਦਬੀ ਕਰਦਾ।
ਕਿਉਂ ਨਹੀਂ ਬੁਲਾਏ ਤੂੰ?
ਤੂੰ ਬੁਲਾਏ ਕਿਉਂ ਨਹੀਂ? ਮੇਰੇ ਨਾਲ ਗੱਲ ਕਰ।
ਮੈਂ ਕਿਹਾ ਮੈਨੂੰ ਕੀ ਪਤਾ ਬਾਬਾ ਜੀ ਇਹ ਨਾਲ ਹੈਗਾ।
ਬੁਲਾਏ ਕਿਉਂ ਨਹੀਂ ਤੂੰ? ਕਿਉਂ?
ਤੂੰ ਦੇ ਕਿਉਂ ਦਿੱਤਾ ਫਿਰ?
ਤੂੰ ਕਿਉਂ ਦੇ ਦਿੱਤਾ ਗੁਟਕਾ ਸਾਹਿਬ ਇਸ ਤਰ੍ਹਾਂ?
ਮੈਂ ਤੈਨੂੰ ਕਿਹਾ, ਮੈਂ ਕਿ ਤੇਰੇ
ਆ ਦੁਕਾਨਾਂ ਦੇ ਦਰਬਾਰ ਸਾਹਿਬ ਦੇ ਆਲੇ ਦੁਆਲੇ ਜਿੰਨੀਆਂ ਪੋਥੀਆਂ ਵਿਕਦੀਆਂ, ਗੁਟਕੇ ਵੇਚਦੇ ਆ, ਇਹਨਾਂ ਦਾ ਆਹ ਹਾਲ ਆ। ਆ ਪੇਟੀਆਂ ਤੇ ਅਲਮਾਰੀਆਂ 'ਚ ਰੱਖੇ ਨਾ ਇਦਾਂ ਹੀ। ਆਹ ਤੇ ਫਿਰ ਵੀ ਮਾੜਾ ਮੋਟਾ ਠੀਕ ਆ, ਅੱਗੇ ਤੁਹਾਨੂੰ ਵਿਖਾਉਣੇ ਆ ਪੈਰਾਂ 'ਚ ਰੱਖੀਆਂ ਨਾਲ ਪੈਰਾਂ 'ਚ। ਆਹ ਬੰਦੇ ਦੀ ਕਰਤੂਤ ਵੇਖੋ ਇਹਦੀ।
ਨਾਲੇ ਅਥਾਰਟੀ ਕਿਹਨੇ ਦਿੱਤੀ ਤੁਹਾਨੂੰ?
ਤੇਰੇ ਕੋਲ ਅਥਾਰਟੀ ਕੀ ਤੇਰੇ ਗੁਟਕਾ ਸਾਹਿਬ ਇਧਰ ਵੇਚਣ ਦੀ?
ਤੈਨੂੰ ਪਤਾ ਨਾ ਇਹ ਕਿੱਡਾ ਸੈਂਸਿਟਿਵ।
ਗੁਟਕਾ ਲੈਣ ਕੋਈ ਆਇਆ, ਪੋਥੀ ਤੇਰੇ ਕੋਲ ਲੈਣ ਆਇਆ, ਤੁਸੀਂ ਨਿਤਨੇਮ ਦੀਆਂ ਪੋਥੀਆਂ ਰੱਖੀਆਂ, ਦੂਜੀਆਂ ਰੱਖੀਆਂ, ਐਂ ਦੇ ਦਿੰਦੇ ਜੇ? ਦਿੱਤੀ ਤਾਂ ਹੈ ਸਾਹਮਣੇ ਤੂੰ ਇਹਨੂੰ।
ਬਾਬਾ ਜੀ, ਉਹ ਨਾਲ ਕਹਿੰਦਾ ਕਿ ਮੇਰੇ ਹੈਗੇ ਆ।
ਤੂੰ ਵੇਖੇ ਨਾਲ?
ਨਹੀਂ, ਮੈਂ ਤਾਂ ਨਹੀਂ ਵੇਖਿਆ।
ਬੁਲਾਇਆ ਤੂੰ ਕਿਸੇ ਨੂੰ?
ਮੈਂ ਤਾਂ ਪੁੱਛਿਆ, ਇਹ ਸਿੱਧਾ ਆਇਆ ਮੇਰੇ ਕੋਲ।
ਪੁੱਛਿਆ ਤੈਨੂੰ ਕੋਈ ਵੀ ਆਏ, ਕਹਿ ਦੂ ਕੁਛ ਵੀ, ਤੂੰ ਦੇ ਦੇਂਗਾ ਤਾਂ ਉਹ ਵਾਲਾ ਪੁੱਛੇ ਪਾੜ ਦੇ ਅੰਗ ਜਾ ਕੇ। ਦੁਕਾਨਾਂ ਤੇ ਬੇੜਾ ਸਾਡਾ ਗਰਕ ਹੋਇਆ ਸਾਡੀਆਂ ਸੰਸਥਾਵਾਂ ਦਾ। ਇਹ ਨਹੀਂ ਇੱਕ ਵੱਡੀ ਦੁਕਾਨ ਖੋਲ ਸਕਦੇ ਉੱਥੇ ਜੇ ਫ੍ਰੀ ਗੁਟਕਾ ਸਾਹਿਬ ਮਿਲਣ, ਕਿਸੇ ਨੂੰ ਆਧਾਰ ਕਾਰਡ ਲੱਗੇ ਕਿਸੇ ਦਾ, ਕੋਈ ਪੋਥੀ ਲੈਣ ਤੋਂ ਪਹਿਲਾਂ ਪਤਾ ਲੱਗੇ ਵੀ ਕੌਣ ਲੈਣ ਆਇਆ ਪੋਥੀ।
ਕਿੰਨੀ ਭੇਟਾ ਉਹਦੀ?
ਕਿੰਨੇ ਦਾ ਗੁਟਕਾ ਸਾਹਿਬ ਦਿੱਤਾ?
100 ਰੁਪਏ ਦੀ ਤੇ ਬੇਅਦਬੀ।
ਤੇ 100 ਰੁਪਏ ਦਾ ਗੁਟਕਾ ਲੈ ਕੇ ਉੱਥੇ ਕੋਈ ਪਾੜ ਦੂ ਅੰਗ। ਇੱਕ ਮੋਨਾ ਘੋਨਾ ਬੱਚਾ ਵਾ, ਪਤਾ ਨਹੀਂ ਉਹ ਕਿੱਥੋਂ ਆਇਆ, ਕਿੱਥੇ ਭੇਜਿਆ, ਕਿਸੇ ਨੇ ਪੈਸੇ ਦੇ ਕੇ ਭੇਜਤਾ ਹੋਵੇ ਮੰਨ ਲਾ ਸ਼ਰਾਰਤ ਨਾਲ, ਤੇ ਜਾ ਉੱਥੋਂ ਗੁਟਕਾ ਲੈ ਕੇ ਆ, ਉੱਥੇ ਅੰਗ ਪਾੜ ਕੇ ਸੁੱਟ ਦਿਓ।
ਫੇਰ?
ਹੋ ਕੀ ਸਕਦਾ, ਹੁੰਦਾ ਨਹੀਂ ਆ? ਤੇ ਤੁਹਾਨੂੰ ਸ਼ਰਮ ਨਹੀਂ ਕੋਈ ਤੁਹਾਨੂੰ?
ਇਹਨੇ ਮੈਨੂੰ ਇਹੀ ਬੇਨਤੀ ਕੀਤੀ ਕਿ ਮੇਰੇ ਨਾਲ ਹੈਗਾ।
ਮੈਂ ਨਾ ਵੇਖ ਕੀ ਕਰੀ ਜਾਂਦਾ।
ਮੈਂ ਇਹਨੂੰ ਪੁੱਛਿਆ ਕਿ ਤੇਰੇ ਨਾਲ
ਤੇ ਤੇਰੇ ਨਾਲ ਤੂੰ ਪੁੱਛਿਆ ਕਿੱਥੇ ਆ?
ਉਹ ਤੂੰ ਗਲਤੀ ਮੰਨਣੀ ਆ।
ਗਲਤੀ ਨਹੀਂ ਮੰਨਣੀ, ਇਹਨੇ ਤੇ ਕਾਰਵਾਈ ਕਰਾਉਣੀ ਹੈ।